ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਚੌਦਾਂ ਸੌ ਉਣਾਸੀ ਈਸਵੀ ਨੂੰ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਸ਼੍ਰੀ ਤੇਜਭਾਨ ਜੀ ਦੇ ਗ੍ਰਹਿ ਵਿਖੇ ਮਾਤਾ ਲਖਮੀ ਜੀ ਦੀ ਕੁੱਖੋਂ ਹੋਇਆ। ਆਪ ਦੇ ਮਾਤਾ-ਪਿਤਾ ਬਹੁਤ ਧਾਰਮਿਕ ਅਤੇ ਚੰਗੇ ਜੀਵਨ ਵਾਲੇ ਸਨ। ਇਹਨਾਂ ਦੇ ਘਰ ਚਾਰ ਸਪੁੱਤਰ ਹੋਏ। ਸਭ ਤੋਂ ਵੱਡੇ ਦਾ ਨਾਮ ਅਮਰਦਾਸ, ਦੂਜੇ ਦਾ ਨਾਮ ਈਸਰਦਾਸ, ਤੀਜੇ ਦਾ ਨਾਂ ਸ਼੍ਰੀ ਖੇਮ ਰਾਏ ਅਤੇ ਚੌਥੇ ਦਾ ਨਾਂ ਸ਼੍ਰੀ ਮਾਣਕ ਚੰਦ ਸੀ। ਆਪ ਦੇ ਮਾਤਾ-ਪਿਤਾ ਵੈਸ਼ਨੋ ਧਰਮ ਨੂੰ ਮੰਨਦੇ ਸਨ। ਉਹਨਾਂ ਦੇ ਪ੍ਰਭਾਵ ਸਦਕਾ ਹੀ ਆਪ ਦੇ ਹਿਰਦੇ ਵਿੱਚ ਧਾਰਮਿਕ ਵਿਚਾਰ ਕੁੱਟ-ਕੁੱਟ ਕੇ ਭਰੇ ਹੋਏ ਸਨ। ਆਪ ਦੇ ਪਿਤਾ ਜੀ ਖੇਤੀ ਤੇ ਦੁਕਾਨਦਾਰੀ ਦਾ ਧੰਦਾ ਕਰਦੇ ਸਨ। ਅਮਰਦਾਸ ਜੀ ਜਦ ਜਵਾਨ ਹੋਏ ਤਾਂ ਆਪ ਨੇ ਪਿਤਾ ਦਾ ਕੰਮ ਸੰਭਾਲ ਲਿਆ। ਆਪ ਘੋੜੇ ਉੱਪਰ ਸੌਦਾ ਲੱਦ ਕੇ ਪਿੰਡਾਂ ਵਿੱਚ ਫੇਰੀ ਦਾ ਕੰਮ ਕਰਦੇ ਸਨ। ਗੁਰੂ ਅਮਰਦਾਸ ਜੀ ਦਾ ਵਿਆਹ ਗਿਆਰਾਂ ਮਾਘ ਸੰਮਤ ਪੰਦਰਾਂ ਸੌ ਉਣਸਠ ਅਨੁਸਾਰ ਪੰਦਰਾਂ ਸੌ ਦੋ ਈਸਵੀ ਨੂੰ ਸ਼੍ਰੀ ਦੇਵੀ ਚੰਦ ਖੱਤਰੀ ਦੀ ਬੇਟੀ ਰਾਮ ਕੌਰ ਜੀ ਨਾਲ ਹੋਇਆ। ਇਹ ਪਰਿਵਾਰ ਪਿੰਡ ਸਨਖੱਤਰੀ, ਜ਼ਿਲ੍ਹਾ ਸਿਆਲਕੋਟ ਦਾ ਰਹਿਣ ਵਾਲਾ ਸੀ। ਗੁਰੂ ਅਮਰਦਾਸ ਜੀ ਦੇ ਗ੍ਰਹਿ ਵਿਖੇ ਦੋ ਸਪੁੱਤਰ ਭਾਈ ਮੋਹਨ ਜੀ ਤੇ ਭਾਈ ਮੋਹਰੀ ਜੀ ਪੈਦਾ ਹੋਏ ਅਤੇ ਦੋ ਸਪੁੱਤਰੀਆਂ ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ ਨੇ ਜਨਮ ਲਿਆ। ਸ਼੍ਰੀ ਅਮਰਦਾਸ ਜੀ ਆਪਣੇ ਪਿਤਾ ਵਾਂਗ ਵੈਸ਼ਨੋ ਮੱਤ ਦੇ ਭਗਤ ਸਨ ਤੇ ਏਕਾਦਸ਼ੀ ਆਦਿ ਦਾ ਵਰਤ ਵੀ ਰੱਖਿਆ ਕਰਦੇ ਸਨ। ਆਪ ਹਰ ਸਾਲ ਗੰਗਾ ਇਸ਼ਨਾਨ ਲਈ ਜਾਇਆ ਕਰਦੇ ਸਨ। ਇਹ ਯਾਤਰਾ ਆਪ ਨੇ ਤਕਰੀਬਨ ਚਾਲੀ ਸਾਲ ਦੀ ਉਮਰ ਵਿੱਚ ਆਰੰਭ ਕੀਤੀ। ਜਦੋਂ ਆਪ ਵੀਹਵੀਂ ਯਾਤਰਾ ਕਰਕੇ ਹਰਿਦੁਆਰ ਤੋਂ ਵਾਪਸ ਆ ਰਹੇ ਸਨ ਤਾਂ ਉਹਨਾਂ ਦੇ ਨਾਲ ਹੋਰ ਤੀਰਥ ਯਾਤਰੀ ਵੀ ਸਨ। ਇਹ ਇਕੱਠ ਪਿੰਡ ਸੇਹਰਾ, ਜ਼ਿਲ੍ਹਾ ਅੰਬਾਲਾ ਦੇ ਬਾਹਰ ਇੱਕ ਬਾਗ ਵਿੱਚ ਠਹਿਰਿਆ। ਉੱਥੇ ਇੱਕ ਪੰਡਤ ਜੀ ਅਮਰਦਾਸ ਜੀ ਦੇ ਨੂਰਾਨੀ ਚਿਹਰੇ ਤੋਂ ਬਹੁਤ ਪ੍ਰਭਾਵਿਤ ਹੋਏ। ਉਸ ਨੇ ਆਪ ਨੂੰ ਪੁੱਛਿਆ ਕਿ ਤੁਹਾਡਾ ਗੁਰੂ ਕੌਣ ਹੈ? ਅੱਗੋਂ ਆਪ ਨੇ ਉੱਤਰ ਦਿੱਤਾ ਕਿ ਅਜੇ ਤੱਕ ਅਸੀਂ ਤਾਂ ਕੋਈ ਗੁਰੂ ਧਾਰਨ ਹੀ ਨਹੀਂ ਕੀਤਾ। ਇਹ ਸੁਣ ਕੇ ਉਹ ਪੰਡਤ ਜੀ ਕਹਿਣ ਲੱਗੇ, ਭਾਈ, ਨਿਗੁਰੇ ਦਾ ਤਾਂ ਦਰਸ਼ਨ ਹੀ ਚੰਗਾ ਨਹੀਂ ਹੁੰਦਾ।
ਆਪ ਦੇ ਮਨ ਵਿੱਚ ਗੁਰੂ ਧਾਰਨ ਕਰਨ ਦੀ ਲਾਲਸਾ ਠਾਠਾਂ ਮਾਰ ਉੱਠੀ। ਆਪ ਨੇ ਤੀਰਥ ਯਾਤਰਾਵਾਂ ਵੀ ਬਹੁਤ ਕੀਤੀਆਂ ਤੇ ਕਈ ਸਾਧੂ ਸੰਤਾਂ ਨੂੰ ਮਿਲੇ, ਪਰ ਕਿਸੇ ਪਾਸੋਂ ਵੀ ਆਤਮਿਕ ਸ਼ਾਂਤੀ ਨਸੀਬ ਨਾ ਹੋਈ। ਇਹ ਗੱਲ ਵੀ ਆਪ ਨੂੰ ਬੇਚੈਨ ਕਰ ਰਹੀ ਸੀ ਕਿ ਮੇਰਾ ਗੁਰੂ ਕੋਈ ਨਹੀਂ ਹੈ। ਇੱਕ ਦਿਨ ਅੰਮ੍ਰਿਤ ਵੇਲੇ ਨਾਲ ਦੇ ਘਰੋਂ ਸ੍ਰੀ ਅਮਰਦਾਸ ਜੀ ਨੇ ਬੀਬੀ ਅਮਰੋ ਦੇ ਮੁਖੋਂ ਬਾਣੀ ਸੁਣੀ। ਬੀਬੀ ਅਮਰੋ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ, ਸ੍ਰੀ ਅਮਰਦਾਸ ਜੀ ਦੇ ਛੋਟੇ ਭਰਾ ਦੀ ਨੂੰਹ ਸੀ। ਇਸ ਬੱਚੀ ਨੂੰ ਗੁਰਬਾਣੀ ਕੰਠ ਸੀ, ਜੋ ਮਨ ਚਿੱਤ ਲਾ ਕੇ ਪੜ੍ਹਦੀ ਸੀ। ਗੁਰਬਾਣੀ ਸੁਣ ਕੇ ਸ੍ਰੀ ਅਮਰਦਾਸ ਜੀ ਨੇ ਦੇ ਮਨ ਉੱਪਰ ਡੂੰਘਾ ਅਸਰ ਪਿਆ। ਬੀਬੀ ਅਮਰੋ ਨੂੰ ਆਪ ਜੀ ਨੇ ਪੁੱਛਿਆ, "ਸੁਪੁੱਤਰੀ, ਤੁਸੀਂ ਜਿਸ ਬਾਣੀ ਦਾ ਪਾਠ ਕਰ ਰਹੇ ਸੀ, ਉਹ ਕਿਸ ਦੀ ਬਾਣੀ ਹੈ?" ਬੀਬੀ ਅਮਰੋ ਨੇ ਉੱਤਰ ਦਿੱਤਾ, "ਪਿਤਾ ਜੀ, ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ। ਇਹ ਤਾਂ ਤੁਸੀਂ ਜਾਣਦੇ ਹੀ ਹੋ ਕਿ ਉਸ ਗੱਦੀ ਤੇ ਮੇਰੇ ਪਿਤਾ ਜੀ ਬਿਰਾਜਮਾਨ ਹਨ।" ਇਹ ਬਚਨ ਸੁਣ ਕੇ ਸ੍ਰੀ ਅਮਰਦਾਸ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਅਤੇ ਉਹਨਾਂ ਨੂੰ ਗੁਰੂ ਧਾਰਨ ਦਾ ਫੈਸਲਾ ਕਰ ਲਿਆ। ਆਪ ਬੀਬੀ ਅਮਰੋ ਜੀ ਨੂੰ ਨਾਲ ਲੈ ਕੇ ਸ੍ਰੀ ਖਡੂਰ ਸਾਹਿਬ ਗੁਰੂ ਦਰਬਾਰ ਵਿੱਚ ਪਹੁੰਚ ਗਏ, ਜਿੱਥੇ ਆਪ ਜੀ ਦਾ ਜੀਵਨ ਹੀ ਬਦਲ ਗਿਆ। ਸ੍ਰੀ ਅਮਰਦਾਸ ਜੀ ਦਾ ਸ੍ਰੀ ਗੁਰੂ ਅੰਗਦ ਦੇਵ ਜੀ ਨਾਲ ਮਿਲਾਪ ਤੇ ਗੁਰਤਾ ਗੱਦੀ। ਇਹ ਗੱਲ ਪੰਦਰਾਂ ਸੌ ਚਾਲੀ ਈਸਵੀ ਦੀ ਹੈ, ਜਦ ਸ੍ਰੀ ਅਮਰਦਾਸ ਜੀ ਬੀਬੀ ਅਮਰੋ ਦੇ ਸਾਥ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਸ੍ਰੀ ਖਡੂਰ ਸਾਹਿਬ ਪੁੱਜੇ। ਗੁਰੂ ਅੰਗਦ ਦੇਵ ਜੀ ਨੇ ਕੁੜਮਾਂ ਵਾਲਾ ਸਤਿਕਾਰ ਦਿੱਤਾ, ਪਰ ਆਪ ਨੇ ਆਪਣਾ ਸ਼ੀਸ਼ ਗੁਰੂ ਜੀ ਦੇ ਚਰਨਾਂ ਉੱਪਰ ਰੱਖ ਦਿੱਤਾ। ਆਪ ਨੂੰ ਬਹੁਤ ਆਤਮਿਕ ਸ਼ਾਂਤੀ ਪ੍ਰਾਪਤ ਹੋਈ। ਫਿਰ ਆਪ ਕਹਿਣ ਲੱਗੇ, "ਜੀ ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਤਾਂ ਇੱਕ ਸ਼ਰਧਾਲੂ ਬਣ ਕੇ ਆਇਆ ਹਾਂ ਤੇ ਹੁਣ ਮੈਨੂੰ ਤੁਸੀਂ ਆਪਣੇ ਚਰਨਾਂ ਦੀ ਓਟ ਬਖਸ਼ੋ।" ਸ੍ਰੀ ਅਮਰਦਾਸ ਜੀ ਪਹਿਲੀ ਮਿਲਣੀ ਤੋਂ ਬਾਅਦ ਹੀ ਸ੍ਰੀ ਖਡੂਰ ਸਾਹਿਬ ਟਿਕ ਗਏ ਤੇ ਗੁਰੂ ਜੀ ਦੀ ਸੰਗਤ ਕਰਨ ਲੱਗ ਪਏ। ਜਿਸ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੁਕਮ ਮੰਨਣ ਦਾ ਵੱਡਾ ਨੇਮ ਪਾਲਿਆ ਸੀ, ਉਸੇ ਤਰ੍ਹਾਂ ਹੀ ਸ੍ਰੀ ਅਮਰਦਾਸ ਜੀ ਨੇ ਗੁਰੂ ਘਰ ਵਿੱਚ ਸੇਵਾ ਕਰਨ ਦਾ ਵੱਡਾ ਨੇਮ ਕਮਾਇਆ। ਗੁਰਮਤਿ ਵਿੱਚ ਗੁਰੂ ਦੇ ਵਾਹਿਗੁਰੂ ਦੀ ਪ੍ਰਾਪਤੀ ਲਈ ਸੇਵਾ ਤੇ ਸਿਮਰਨ ਦਾ ਉੱਚ ਸਥਾਨ ਹੈ। ਇਸ ਤਰ੍ਹਾਂ ਮਨ ਨਿਰਮਲ ਹੁੰਦਾ ਹੈ ਅਤੇ ਸੇਵਕ ਸ਼ੁਭ ਗੁਣਾਂ ਦਾ ਧਾਰਨੀ ਬਣ ਜਾਂਦਾ ਹੈ। ਸ੍ਰੀ ਅਮਰਦਾਸ ਜੀ ਨੇ ਖਡੂਰ ਸਾਹਿਬ ਰਹਿ ਕੇ ਬਾਰਾਂ ਸਾਲ ਤੱਕ ਗੁਰੂ ਘਰ ਨਿਸ਼ਕਾਮ ਸੇਵਾ ਕੀਤੀ। ਆਪ ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਢਾਈ ਤਿੰਨ ਕੋਹ ਦੂਰ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਾਉਂਦੇ ਸਨ। ਫਿਰ ਲੰਗਰ ਵਿੱਚ ਸਾਰਾ ਦਿਨ ਸੇਵਾ ਕਰਦੇ ਸਨ।
ਸੰਗਤਾਂ ਦੇ ਪੀਣ ਲਈ ਜਲ ਭਰਦੇ ਤੇ ਛਕਾਉਂਦੇ। ਮੂੰਹ ਤੋਂ ਬਾਣੀ ਦਾ ਪਾਠ ਜਾਂ ਸਤਿਨਾਮ ਦਾ ਜਾਪ ਕਰਦੇ ਰਹਿੰਦੇ ਸਨ। ਐਸੇ ਤਰ੍ਹਾਂ ਸਹਿਜ ਸਿਮਰਨ, ਸੇਵਾ, ਸੰਗਤ ਤੇ ਸਤਿਗੁਰੂ ਜੀਵਨ ਬਦਲ ਦਿੰਦੇ ਹਨ। ਇੱਕ ਦਿਨ ਮੀਂਹ ਵਰ੍ਹਦਾ ਤੇ ਸਰਦ ਹਨੇਰੀ ਠੰਢੀ ਰਾਤ ਸੀ। ਸ੍ਰੀ ਅਮਰਦਾਸ ਜੀ ਆਪਣੇ ਨਿਤਨੇਮ ਅਨੁਸਾਰ ਬਿਆਸ ਤੋਂ ਜਲ ਦੀ ਗਾਗਰ ਲਿਆ ਰਹੇ ਸਨ। ਰਸਤੇ ਵਿੱਚ ਚਿੱਕੜ ਤੇ ਤਿਲਕਣ ਸੀ। ਆਪ ਕਰਤਾਰ ਦਾ ਨਾਮ ਜਪਦੇ ਜਪਦੇ ਪੰਧ ਨਿਬੇੜ ਰਹੇ ਸਨ। ਬਾਰਸ਼ ਤੇ ਹਨੇਰਾ ਹੋਣ ਕਰਕੇ ਰਾਹ ਦਾ ਪਤਾ ਨਾ ਲੱਗਿਆ। ਰਾਹ ਦੇ ਲਾਗੇ ਇੱਕ ਕੱਪੜਾ ਬੁਣਨ ਵਾਲੇ ਦੇ ਗੱਡੇ ਹੋਏ ਕਿੱਲੇ 'ਚ ਠੇਡਾ ਖਾ ਕੇ ਆਪ ਖੱਡੀ ਦੇ ਟੋਏ ਵਿੱਚ ਡਿੱਗ ਪਏ। ਆਪ ਨੇ ਡਿੱਗ ਕੇ ਵੀ ਪਾਣੀ ਵਾਲੀ ਗਾਗਰ ਨਾ ਡੁੱਲ੍ਹਣ ਦਿੱਤੀ। ਕੱਪੜਾ ਬੁਣਨ ਵਾਲੇ ਨੇ ਸਹਿਜ ਸੁਭਾਅ ਆਪਣੀ ਪਤਨੀ ਨੂੰ ਕਿਹਾ ਕਿ ਕੋਈ ਖੱਡੀ ਵਿੱਚ ਡਿੱਗ ਪਿਆ ਲੱਗਦਾ ਏ। ਪਤਨੀ ਕਹਿੰਦੀ, ਡਿੱਗਾ ਹੋਣਾ ਅਮਰੂ ਨਿਥਾਵਾ, ਇਸ ਨੂੰ ਰਾਤ ਦਿਨ ਚੈਨ ਹੀ ਨਹੀਂ ਹੈ, ਪੇਟ ਦੀ ਖਾਤਰ ਗੁਰੂ ਦਾ ਪਾਣੀ ਭਰਦਾ ਹੈ। ਸ੍ਰੀ ਅਮਰਦਾਸ ਜੀ ਉੱਠ ਕੇ ਕਹਿੰਦੇ, ਕਮਲੀਏ, ਮੈਨੂੰ ਤਾਂ ਦੀਨ ਦੁਨੀ ਦੇ ਸਤਿਗੁਰਾਂ ਦੇ ਚਰਨਾਂ 'ਚ ਥਾਂ ਮਿਲਿਆ ਹੈ, ਮੈਂ ਨਿਥਾਵਾਂ ਨਹੀਂ ਹਾਂ। ਦੁਨੀਆਂ 'ਤੇ ਨਿਥਾਵੇ ਤਾਂ ਉਹ ਹਨ ਜੋ ਸੱਚੇ ਗੁਰੂ ਤੋਂ ਵਾਂਝੇ ਹਨ। ਇਹ ਕਹਿ ਕੇ ਆਪ ਜਲ ਦੀ ਗਾਗਰ ਲੈ ਕੇ ਸਤਿਗੁਰਾਂ ਦੇ ਨਿਵਾਸ ਸਥਾਨ 'ਤੇ ਪੁੱਜੇ ਅਤੇ ਪ੍ਰੇਮ ਨਾਲ ਸਤਿਗੁਰਾਂ ਨੂੰ ਇਸ਼ਨਾਨ ਕਰਵਾਇਆ। ਅੰਮ੍ਰਿਤ ਵੇਲੇ ਦੀ ਘਟਨਾ ਬਾਰੇ ਜਦ ਸਤਿਗੁਰਾਂ ਨੇ ਸ੍ਰੀ ਅਮਰਦਾਸ ਜੀ ਨੂੰ ਪੁੱਛਿਆ ਤਾਂ ਆਪ ਨੇ ਕਿਹਾ, ਸਤਿਗੁਰੂ, ਆਪ ਜੀ ਸਭ ਕੁਝ ਜਾਣਦੇ ਹੀ ਹੋ। ਫੇਰ ਸਤਿਗੁਰਾਂ ਨੇ ਸ੍ਰੀ ਅਮਰਦਾਸ ਜੀ ਵੱਲ ਤੱਕਿਆ ਤੇ ਮਿਹਰਾਂ ਦਾ ਮੀਂਹ ਵਰਸਾਉਂਦਿਆਂ ਫੁਰਮਾਇਆ, ਪੁਰਖਾ, ਤੁਸੀਂ ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ ਤੇ ਨਿਥਾਵਿਆਂ ਦੇ ਥਾਂ ਹੋ। ਗੁਰੂ ਦਰਬਾਰ ਵਿੱਚ ਸੇਵਾ ਕਰਦਿਆਂ ਸਮਾਂ ਬੀਤਦਾ ਗਿਆ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਪਹਿਲਾਂ ਤੋਂ ਹੀ ਇਹ ਜਾਣ ਲਿਆ ਸੀ ਕਿ ਸਾਡੇ ਤੋਂ ਬਾਅਦ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸ੍ਰੀ ਅਮਰਦਾਸ ਜੀ ਹੀ ਨਿਭਾ ਸਕਦੇ ਹਨ। ਸਾਰੇ ਸਿੱਖ ਉਹਨਾਂ ਦਾ ਸਤਿਕਾਰ ਕਰਦੇ ਸਨ ਤੇ ਉਹਨਾਂ ਨੂੰ ਸਰਵੋਤਮ ਸਮਝਦੇ ਸਨ। ਆਪਣੀ ਸੱਚਖੰਡ ਵਾਪਸੀ ਦਾ ਸਮਾਂ ਆ ਪੁੱਜਾ ਜਾਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਭਰੀ ਸੰਗਤ ਵਿੱਚ ਚੱਲਦੀ ਆ ਰਹੀ ਰੀਤੀ ਮੁਤਾਬਕ ਸ੍ਰੀ ਅਮਰਦਾਸ ਜੀ ਨੂੰ ਮੱਥਾ ਟੇਕਿਆ ਅਤੇ ਬਾਬਾ ਬੁੱਢਾ ਜੀ ਪਾਸੋਂ ਗੁਰਤਾ ਗੱਦੀ ਲਈ ਤਿਲਕ ਲਵਾਇਆ। ਦੂਜੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਸਾਰੀ ਸੰਗਤ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਮੱਥਾ ਟੇਕਿਆ। ਸ੍ਰੀ ਗੁਰੂ ਅਮਰਦਾਸ ਜੀ ਤੇ ਸਿੱਖੀ ਦੇ ਪ੍ਰਚਾਰ ਲਈ ਕੀਤੇ ਮਹਾਨ ਕਾਰਜ।
ਬਾਉਲੀ ਸਾਹਿਬ ਦੀ ਰਚਨਾ। ਸ੍ਰੀ ਗੁਰੂ ਅਮਰਦਾਸ ਜੀ ਨੇ ਸੰਨ ਪੰਦਰਾਂ ਸੌ ਉਣਸਠ ਈਸਵੀ ਗੋਇੰਦਵਾਲ ਵਿਖੇ ਬਾਉਲੀ ਦੀ ਖੁਦਾਈ ਆਰੰਭ ਕਰਵਾਈ, ਜੋ ਪੰਦਰਾਂ ਸੌ ਚੌਂਹਠ ਈਸਵੀ ਵਿੱਚ ਸੰਪੂਰਨ ਹੋਈ। ਇਸ ਬਾਉਲੀ ਦੀਆਂ ਚੁਰਾਸੀ ਪੌੜੀਆਂ ਬਣਾਈਆਂ ਅਤੇ ਇਹ ਸਿੱਖ ਤੀਰਥਾਂ ਵਿੱਚੋਂ ਪਹਿਲਾ ਤੀਰਥ ਹੈ। ਇਸ ਦੇ ਬਣਨ ਨਾਲ ਸਿੱਖ ਸਮਾਜ ਅਨੇਕ ਤੀਰਥਾਂ ਦੀ ਭਟਕਣਾ ਤੋਂ ਹਟ ਕੇ ਗੁਰੂ ਘਰ ਵੱਲ ਕੇਂਦਰਿਤ ਹੋਇਆ। ਸਤੀ ਦੀ ਰਸਮ ਦਾ ਵਿਰੋਧ। ਪੁਰਾਣੇ ਸਮਿਆਂ ਤੋਂ ਸਾਡੇ ਸਮਾਜ ਵਿੱਚ ਇਹ ਭੈੜੀ ਰਸਮ ਪ੍ਰਚੱਲਤ ਸੀ ਕਿ ਜਦ ਕਿਸੇ ਇਸਤਰੀ ਦਾ ਪਤੀ ਮਰ ਜਾਂਦਾ ਸੀ ਤਾਂ ਉਸ ਨੂੰ ਵੀ ਨਾਲ ਹੀ ਚਿਖਾ ਵਿੱਚ ਸੜਨਾ ਪੈਂਦਾ ਸੀ ਜਾਂ ਸਾੜ ਦਿੱਤਾ ਜਾਂਦਾ ਸੀ। ਗੁਰੂ ਜੀ ਨੇ ਇਸ ਭੈੜੀ ਰਸਮ ਦੇ ਖਿਲਾਫ਼ ਜ਼ੋਰਦਾਰ ਆਵਾਜ਼ ਉਠਾਈ ਅਤੇ ਆਪ ਨੇ ਅਨੇਕ ਥਾਵਾਂ ਤੇ ਜਾ ਕੇ ਸਮਾਜ ਨੂੰ ਸਮਝਾਇਆ। ਆਪ ਨੇ ਫਰਮਾਇਆ ਕਿ ਸਤੀਆਂ ਉਹ ਨਹੀਂ ਜੋ ਚਿਖਾ ਵਿੱਚ ਜਲ ਮਰਦੀਆਂ ਹਨ, ਸਗੋਂ ਸਤੀਆਂ ਉਹ ਹਨ ਜੋ ਪਤੀ ਦੀ ਯਾਦ ਨੂੰ ਸਦਾ ਲਈ ਮਨ ਵਿੱਚ ਵਸਾ ਲੈਂਦੀਆਂ ਹਨ। ਗੁਰੂ ਜੀ ਨੇ ਪੁਨਰ ਵਿਵਾਹ ਲਈ ਵੀ ਸਮਾਜ ਨੂੰ ਪ੍ਰੇਰਿਤ ਕੀਤਾ। ਸ੍ਰੀ ਗੁਰੂ ਅਮਰਦਾਸ ਜੀ ਵੱਲੋਂ ਗੁਰਤਾ ਗੱਦੀ ਦਾ ਵਾਰਸ ਚੁਣਨਾ ਤੇ ਜੋਤੀ ਜੋਤ ਸਮਾਉਣਾ। ਸ੍ਰੀ ਗੁਰੂ ਅਮਰਦਾਸ ਜੀ ਦੇ ਦੋ ਸੁਪੁੱਤਰ ਭਾਈ ਮੋਹਨ ਜੀ ਤੇ ਭਾਈ ਮੋਰੀ ਜੀ ਸਨ। ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ ਦੋ ਸੁਪੁੱਤਰੀਆਂ ਸਨ। ਬੀਬੀ ਭਾਨੀ ਜੀ ਦੀ ਸ਼ਾਦੀ ਭਾਈ ਜੇਠਾ ਜੀ ਨਾਲ ਅਤੇ ਬੀਬੀ ਦਾਨੀ ਜੀ ਦੀ ਸ਼ਾਦੀ ਭਾਈ ਰਾਮਾ ਜੀ ਨਾਲ ਹੋਈ। ਭਾਈ ਜੇਠਾ ਜੀ ਭਾਵੇਂ ਸੰਸਾਰੀ ਰਿਸ਼ਤੇ ਵਿੱਚ ਗੁਰੂ ਜੀ ਦੇ ਜਵਾਈ ਲੱਗਦੇ ਸਨ, ਪਰ ਉਹ ਸਦਾ ਸੱਚਾ ਸੇਵਕ ਬਣਨ ਦਾ ਹੀ ਖਿਆਲ ਰੱਖਦੇ ਸਨ। ਦੂਜੇ ਪਾਸੇ ਗੁਰੂ ਜੀ ਦੇ ਸੁਪੁੱਤਰਾਂ ਦੀ ਰੁਚੀ ਗੁਰੂ ਘਰ ਦੇ ਕੰਮਾਂ ਜਾਂ ਸੇਵਾ ਵਿੱਚ ਨਾ ਮਾਤਰ ਸੀ। ਐਸੇ ਪ੍ਰਕਾਰ ਦਾ ਵਤੀਰਾ ਗੁਰੂ ਜੀ ਦੇ ਦੂਜੇ ਜਵਾਈ ਭਾਈ ਰਾਮਾ ਜੀ ਦਾ ਸੀ। ਗੁਰੂ ਜੀ ਆਪਣੀ ਬਿਰਧ ਉਮਰ ਦਾ ਖਿਆਲ ਕਰਕੇ ਅੱਗੋਂ ਗੁਰਤਾ ਗੱਦੀ ਯੋਗ ਤੇ ਸੇਵਾ ਸਿਮਰਨ ਵਾਲੀ ਰੂਹ ਨੂੰ ਬਖਸ਼ਣਾ ਚਾਹੁੰਦੇ ਸਨ। ਜਿਸ ਤਰ੍ਹਾਂ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਅਨੇਕਾਂ ਪ੍ਰੀਖਿਆਵਾਂ ਲੈ ਕੇ ਪਰਖਿਆ ਸੀ ਅਤੇ ਫਿਰ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੇ ਸਿਦਕ ਸੇਵਾ ਤੇ ਸਿਮਰਨ ਤੋਂ ਤਰੁੱਠ ਕੇ ਗੁਰਗੱਦੀ ਦੀ ਸੇਵਾ ਸੌਂਪੀ, ਐਸੇ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਜੀ ਯੋਗ ਵਾਰਸ ਦੀ ਭਾਲ ਵਿੱਚ ਸਨ। ਭਾਵੇਂ ਉਹਨਾਂ ਨੂੰ ਭਾਈ ਜੇਠਾ ਜੀ ਅਤਿ ਪਿਆਰੇ ਲੱਗਦੇ ਸਨ, ਪਰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਮਹਾਨ ਕਾਰਜ ਸੀ। ਇੱਕ ਦਿਨ ਪ੍ਰੀਖਿਆ ਦੀ ਘੜੀ ਆ ਗਈ। ਸ੍ਰੀ ਗੁਰੂ ਅਮਰਦਾਸ ਜੀ ਨੇ ਸਹਿਜ ਰੂਪ ਵਿੱਚ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਨੂੰ ਵੱਖ-ਵੱਖ ਥੜ੍ਹੇ ਬਣਾਉਣ ਲਈ ਕਿਹਾ। ਦੋਹਾਂ ਨੇ ਪੂਰੀ ਰੀਝ ਨਾਲ ਥੜ੍ਹੇ ਬਣਾਏ, ਪਰ ਗੁਰੂ ਜੀ ਨੇ ਜਦ ਸ਼ਾਮ ਨੂੰ ਆ ਕੇ ਦੇਖੇ ਤਾਂ ਕਹਿਣ ਲੱਗੇ ਕਿ ਚੰਗੇ ਨਹੀਂ ਬਣੇ, ਇਹ ਦੁਬਾਰਾ ਬਣਾਓ। ਜਦੋਂ ਇਹ ਖੇਡ ਐਸੇ ਤਰ੍ਹਾਂ ਪੰਜ ਛੇ ਵਾਰ ਵਾਪਰੀ ਤਾਂ ਭਾਈ ਰਾਮਾ ਜੀ ਅੱਕ ਕੇ ਕਹਿਣ ਲੱਗੇ, ਸਤਿਗੁਰੂ, ਮੈਂ ਤਾਂ ਇਸ ਤੋਂ ਵਧੀਆ ਹੋਰ ਨਹੀਂ ਬਣਾ ਸਕਦਾ। ਜਿਵੇਂ ਤੁਸੀਂ ਕਿਹਾ ਮੈਂ ਉਵੇਂ ਹੀ ਬਣਾ ਦਿੱਤਾ ਹੈ, ਪਰ ਤੁਸੀਂ ਫਿਰ ਵੀ ਕੋਈ ਨਾ ਕੋਈ ਨੁਕਸ ਕੱਢ ਦਿੰਦੇ ਹੋ। ਇਹ ਕਹਿ ਕੇ ਭਾਈ ਰਾਮਾ ਜੀ ਚਲੇ ਗਏ। ਜਦ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਥੜ੍ਹਾ ਢਾਹ ਕੇ ਫਿਰ ਨਵਾਂ ਬਣਾਉਣ ਲਈ ਕਿਹਾ ਤਾਂ ਭਾਈ ਜੇਠਾ ਜੀ ਬੋਲੇ, ਸਤਿਗੁਰੂ ਜੀਓ, ਮੈਂ ਗਲਤੀਆਂ ਨਾਲ ਭਰਿਆ ਅਣਜਾਣ ਸੇਵਕ ਹਾਂ।
ਮੈਂ ਆਪ ਜੀ ਦੇ ਹੁਕਮ ਦੀ ਪਾਲਣਾ ਕਰਨ ਲਈ ਸਦਾ ਤਿਆਰ ਹਾਂ। ਤੁਸੀਂ ਕਿਰਪਾ ਕਰਕੇ ਮੈਨੂੰ ਸ਼ਕਤੀ ਬਖਸ਼ੋ ਕਿ ਮੈਂ ਤੁਹਾਡੀ ਪਸੰਦ ਦਾ ਥੜਾ ਬਣਾ ਸਕਾਂ। ਇਹ ਕਹਿ ਕੇ ਭਾਈ ਜੇਠਾ ਜੀ ਨੇ ਫਿਰ ਥੜਾ ਬਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਥੜਾ ਬਣ ਗਿਆ ਤਾਂ ਸਤਿਗੁਰੂ ਭਾਈ ਜੇਠਾ ਜੀ ਨੂੰ ਛਾਤੀ ਨਾਲ ਲਾ ਕੇ ਕਹਿਣ ਲੱਗੇ ਕਿ ਥੜੇ ਦੀ ਬਣਾਵਟ ਇੰਨੀ ਜ਼ਰੂਰੀ ਨਹੀਂ ਜਿੰਨੀ ਸਹਿਣਸ਼ੀਲਤਾ ਦੀ ਹੈ। ਫਿਰ ਸਤਿਗੁਰਾਂ ਨੇ ਸੰਗਤਾਂ ਨੂੰ ਸੰਬੋਧਨ ਕਰਕੇ ਕਿਹਾ ਕਿ ਭਾਈ ਜੇਠਾ ਜੀ ਵਿੱਚ ਉਹ ਸਾਰੇ ਗੁਣ ਹਨ ਜੋ ਇੱਕ ਜ਼ਿੰਮੇਵਾਰ ਮੁਖੀ ਵਿੱਚ ਹੋਣੇ ਚਾਹੀਦੇ ਹਨ। ਮੇਰੀ ਥਾਂ ਭਾਈ ਜੇਠਾ ਜੀ ਹੀ ਲੈ ਸਕਦੇ ਹਨ। ਗੁਰੂ ਜੀ ਨੇ ਭਾਈ ਜੇਠਾ ਜੀ ਨੂੰ ਸਭ ਤੋਂ ਵਧੇਰੇ ਯੋਗ ਸਮਝ ਕੇ ਮਿਤੀ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਉਹਨਾਂ ਅੱਗੇ ਮੱਥਾ ਟੇਕਿਆ ਅਤੇ ਬਾਬਾ ਬੁੱਢਾ ਜੀ ਤੋਂ ਤਿਲਕ ਲਗਾ ਕੇ ਗੁਰੂ ਗੱਦੀ ਬਖਸ਼ੀ। ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਕਰਕੇ ਜਾਣੇ ਜਾਣ ਲੱਗੇ। ਸ੍ਰੀ ਗੁਰੂ ਅਮਰਦਾਸ ਜੀ ਬਾਈ ਸਾਲ ਗੁਰਗੱਦੀ ਪਰ ਬਿਰਾਜ ਕੇ ਅੰਤ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ।